ਦੇਖੋ ਜੀ, ਇਹ ਤੇ ਜੋ ਹਲ ਪੰਜਾਲੀ ਆ, ਇਹ ਤੇ ਅੱਜ ਤੋਂ ਤੀਹ ਕੁ ਸਾਲ ਕੋਈ ਬੰਦ ਹੋ ਗਏ ਪਹਿਲਾਂ, ਤੇ ਚੱਲਦੇ ਤੇ ਪੁਰਾਣੇ ਗੁਰੂ ਨਾਨਕ ਪਾਤਸ਼ਾਹ ਦੇ ਟਾਈਮ ਤੋਂ ਚੱਲਦੇ ਆਏ ਆ, ਉਹ ਵੀ ਵਾਹੀ ਕਰਦੇ ਰਹੇ। ਇਹ ਬੱਚਿਆਂ ਨੂੰ ਜੀ ਇਹੋ ਜਾਣਕਾਰੀ ਦੇਈਦੀ ਆ ਵੀ ਜੋ ਵੀ ਚੀਜ਼ ਪੁਰਾਣੀ ਉਹਨੂੰ ਸਾਂਭੋ, ਨਹੀਂ ਸਾਂਭੀ ਜਾਂਦੀ ਤੇ ਮੈਨੂੰ ਦੇ ਜਾਓ, ਮੈਂ ਇੱਥੇ ਸਾਂਭ ਦੂੰਗਾ। ਜੇ ਕੋਈ ਪੈਸੇ ਲੈਣ ਜੋਗਾ ਪੈਸੇ ਲੈ ਲੇ, ਨਹੀਂ ਪੈਸੇ ਲੈਣ ਯੋਗ ਜਿਹਨੇ ਮਤਲਬ ਆਪਣੀ ਖੁਸ਼ੀ ਤੌਰ 'ਤੇ ਦੇਣਾ ਤੇ ਇੱਥੇ ਮੇਰੇ ਨਾਲ ਰੱਖ ਦੇ। ਅੱਜ ਇਹਦੀ ਅਹਿਮੀਅਤ ਇਹ ਆ ਜੀ, ਕਈ ਆਉਂਦੇ ਆਂਦੇ ਸਾਨੂੰ ਦੇ ਦਿਓ, ਵੇਚ ਦਿਓ ਇਹ, ਪਰ ਨਹੀਂ ਅਸੀਂ ਵੇਚਣੇ ਨਹੀਂ, ਅਸੀਂ ਨਿਸ਼ਾਨੀ ਰੱਖੀ ਹੈ ਇੱਕ। ਨਹੀਂ ਲੱਭਣੀਆਂ ਪੈਂਦੀਆਂ ਜ਼ਿਆਦੀਆਂ, ਮੁੱਲ ਤੇ ਕੋਈ ਘੱਟ ਹੀ ਦਿੰਦਾ ਕੋਈ। ਮਤਲਬ ਉਹ ਦੌੜਾ ਦੌੜਾ ਵਾ ਹੁਣ ਉਹ ਉਹ ਇੱਕ ਚਤਾਲਿਆਂ ਦਾ ਵਾ ਗੁਰਮੀਤ ਸਿੰਘ, ਉਹਨੇ ਮੈਨੂੰ ਦਿੱਤਾ ਵਾ ਤੇ ਉਹ ਮੈਂ ਲਿਆਣ ਕੇ ਧੋ ਕੇ ਸਾਂਭ ਕੇ ਰੱਖਿਆ ਵਾ। ਬਹੁਤ ਹੀ ਪੁਰਾਣਾ ਹੋਊਗਾ ਕੋਈ ਸੱਠ ਸਾਲ ਦੇ ਸਾਡੇ ਬੀਬੀ ਹੋ ਕੇ ਮਰੇ ਆ, ਸੱਠ ਪੈਂਹਠ ਸਾਲ ਦੇ, ਉਹਨਾਂ ਦਾ ਦਾਜ ਆ, ਹਿਸਾਬ ਲਾ ਲਓ ਕਿੰਨਾ ਹੋਊਗਾ। ਇਹ ਅਸੀਂ ਸਾਂਭ ਕੇ ਰੱਖਿਆ ਅਜੇ ਤੱਕ, ਚਲੋ ਇੱਦਾਂ ਦਾ ਹੀ ਆ ਜਿੱਦਾਂ ਦਾ ਹੈਗਾ ਵਿਚਾਰਾ।
ਨਮਸਕਾਰ, ਜਗਬਾਣੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਜ਼ਿਲ੍ਹਾ tarantaran ਦੇ ਇੱਕ ਪਿੰਡ ਰੂੜੇ ਅਸਲ ਦੀ ਸ਼ਖਸੀਅਤ, ਉਸ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਵੱਲੋਂ ਅ, ਪੰਜਾਬੀ ਸੱਭਿਆਚਾਰ ਨੂੰ ਆਪਣੀ ਬੁੱਕਲ ਵਿੱਚ ਬੜੀ ਮਿਹਨਤ ਨਾਲ ਸੰਭਾਲ ਕੇ ਰੱਖਿਆ ਹੋਇਆ ਹੈ ਔਰ ਨੌਜਵਾਨ ਪੀੜ੍ਹੀ ਨੂੰ ਬਹੁਤ ਤਰ੍ਹਾਂ ਦਾ ਜਾਗਰੂਕ ਕਰਦੇ ਹੋਏ ਦਿਨ ਰਾਤ ਇੱਕ ਕਰ ਰਹੇ ਹਨ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਜਗਬਾਣੀ ਟੀਵੀ 'ਚ ਬਹੁਤ ਸਵਾਗਤ ਹੈ।
ਹਾਂਜੀ, ਜਗਬਾਣੀ ਦਾ ਵੀ ਬਹੁਤ ਸਵਾਗਤ ਹੈ ਜੀ।
ਇਹ ਤੁਸੀਂ ਇਹ ਜਾਣਕਾਰੀ ਦਿਓ ਕਿ ਜਿੰਨੇ ਵੀ ਆ ਤੁਸੀਂ ਪੁਰਾਣਾ ਸੱਭਿਆਚਾਰ ਸੰਭਾਲ ਕੇ ਰੱਖਿਆ ਹੋਇਆ ਹੈ, ਇਹ ਕਿਸ ਤਰ੍ਹਾਂ ਸ਼ੌਂਕ ਪੈਦਾ ਹੋਇਆ ਤੁਹਾਨੂੰ ਔਰ ਕਿੰਨੇ ਸਮੇਂ ਤੋਂ ਤੁਸੀਂ ਇਹਦੇ ਵਿੱਚ ਲੱਗੇ ਹੋਏ?
ਇਹ ਜੀ ਬਹੁਤ ਸਮੇਂ ਤੋਂ ਮੈਂ ਜੋ ਵੀ ਖੇਤੀ ਕਰਨ ਲੱਗਾ ਨਾ, ਆਪਣੀ ਉਮਰ ਸੰਭਾਲੀ ਜਦੋਂ ਦੀ, ਛੋਟੇ ਹੁੰਦੇ ਹੀ ਖੇਤੀ ਕਰਦੇ ਹਾਂ, ਉਹ ਤੋਂ ਬਾਅਦ 'ਚ ਫਿਰ ਜੋ ਖੇਤੀ ਦੇ ਛੱਡਤਾ ਕੰਮ, ਉਹ ਤੋਂ ਬਾਅਦ ਫਿਰ ਸਾਂਭ ਸੰਭਾਲ ਕਰਨੀ ਚਾਲੂ ਕਰਤੀ ਇਹਨਾਂ ਦੀ, ਫਿਰ ਉਦੋਂ ਤੋਂ ਹੀ ਮੈਨੂੰ ਸਾਂਭਦਾ ਰਿਹਾ।
ਔਰ ਤੁਸੀਂ ਥੋੜ੍ਹੀ ਇਹਦੇ ਬਾਰੇ ਜਾਣਕਾਰੀ ਦਿਓ ਵੀ ਕਿੰਨੇ ਕਿੰਨੇ ਸਾਲ ਪੁਰਾਣੇ ਤੁਹਾਡੇ ਕੋਲ ਇਹ ਜਿਵੇਂ ਕਿਸਾਨੀ ਨਾਲ ਜੁੜੇ ਸੰਦ ਨੇ, ਬਰਤਨ ਨੇ, ਦੇਖ ਰਿਹਾ ਮੈਂ ਕਿੰਨੇ ਤਰ੍ਹਾਂ ਦੀਆਂ ਚੀਜ਼ਾਂ ਵਾ ਜਿਹੜੀਆਂ ਕਿ ਅੱਜ ਤੱਕ ਕਈ ਨੌਜਵਾਨ, ਈਵਨ ਕਿ ਸਾਡੀ ਵੀ ਮਤਲਬ ਸਮੇਂ ਤੋਂ ਸਾਨੂੰ ਵੀ ਨਹੀਂ ਚੀਜ਼ਾਂ ਦਾ ਜਾਣਕਾਰੀ ਵੀ ਇਹਨਾਂ ਨੂੰ ਕੀ ਕਹਿੰਦੇ ਆ, ਉਹਦੇ ਬਾਰੇ ਕੋਈ ਜਾਣਕਾਰੀ।
ਦੇਖੋ ਜੀ, ਇਹ ਤੇ ਜੋ ਹਲ ਪੰਜਾਲੀ ਆ, ਇਹ ਤੇ ਅੱਜ ਤੋਂ ਤੀਹ ਕੁ ਸਾਲ ਕੋਈ ਬੰਦ ਹੋ ਗਏ ਪਹਿਲਾਂ, ਤੇ ਚੱਲਦੇ ਤੇ ਪੁਰਾਣੇ ਗੁਰੂ ਨਾਨਕ ਪਾਤਸ਼ਾਹ ਦੇ ਟਾਈਮ ਤੋਂ ਚੱਲਦੇ ਆਏ ਆ, ਉਹ ਵੀ ਵਾਹੀ ਕਰਦੇ ਰਹੇ ਆ, ਤੇ ਤੀਹ ਪੈਂਤੀ ਸਾਲ ਤੋਂ ਬਾਅਦ ਤੇ ਖਤਮ ਹੀ ਹੋ ਗਿਆ, ਮੁੜ ਕੇ ਮਸ਼ੀਨਰੀ ਯੁੱਗ ਆ ਗਿਆ, ਇਹਨਾਂ ਚੀਜ਼ਾਂ ਦੀ ਫਿਰ ਵਰਤੋਂ ਘੱਟ ਗਈ।
ਇਹਨਾਂ ਦੇ ਕੀ ਕੀ ਨਾਮ ਆ ਔਰ ਕਿਸ ਕੰਮ ਲਈ ਆਉਂਦੇ ਨੇ ਸੀ, ਥੋੜ੍ਹੀ ਜਾਣਕਾਰੀ।
ਇਹ ਜੀ ਇਹ ਤੇ ਹਲ ਆ ਜਿਹੜਾ ਹਲ ਆਪਾਂ ਚਲਾਉਂਦੇ ਆ ਜ਼ਮੀਨ ਦੇ ਵਿੱਚ, ਇਹ ਪੰਜਾਲੀ ਆ, ਦੋ ਬਲਦਾਂ ਨੂੰ ਜੋੜ ਕੇ ਤੇ ਗਾੜੀ ਹਲ ਮਤਲਬ ਇਹਦੇ ਨਾਲ ਚਲਾਈਦਾ ਸੀ। ਉਹ ਤੋਂ ਬਾਅਦ ਵਾਹ ਕੇ ਫਿਰ ਇਹ ਸੁਹਾਗਾ ਵਾ, ਇਹ ਸੁਹਾਗਾ ਬਾਅਦ ਚ ਫੇਰੀਦਾ ਸੀ। ਸੁਹਾਗਾ ਫੇਰ ਕੇ ਮਤਲਬ ਫਸਲ ਬੀਜ ਕੇ ਆਪਣੀ ਜਿਹੜੀ ਫਸਲ ਆ, ਹਾੜੀ ਆ, ਸਾਉਣੀ ਆ, ਉਹ ਤੋਂ ਬਾਅਦ ਫਿਰ ਵੱਟਾਂ ਪਾਈ ਦੀਆਂ, ਉਹ ਜਿੰਦਰਾ ਵਾ ਲੱਕੜ ਦਾ, ਮਤਲਬ ਦੇਸੀ ਬਣਿਆ ਮਿਸਤਰੀ ਦਾ, ਉਹਦੇ ਨਾਲ ਫਿਰ ਵੱਟਾਂ ਪਾਈ ਦੀਆਂ ਸੀ। ਤੇ ਫਿਰ ਉਹ ਤੋਂ ਬਾਅਦ ਆਪਣਾ ਜੋ ਵੀ ਪੱਠਾ ਦੱਥਾ ਕਰਨਾ ਕਰੀਦਾ ਸੀ, ਘਰ ਦਾ ਕੰਮ ਜੋ ਵੀ ਆ ਡੰਗਰ ਵੱਛੇ ਦਾ।
ਔਰ ਕਿੰਨੇ ਸਮੇਂ ਤੋਂ ਤੁਸੀਂ ਇਹਦੇ ਵਿੱਚ ਜੁੜੇ ਜੇ? ਔਰ ਤੁਸੀਂ ਅੱਜ ਦੀ ਨੌਜਵਾਨ ਪੀੜ੍ਹੀ ਆ, ਵੇਖਿਆ ਜਾਵੇ ਤੇ ਜਿਵੇਂ ਨਵੀਂ ਤਕਨੀਕ ਦੇ ਅੱਜ ਕੱਲ੍ਹ ਸੰਦ ਆ ਗਏ ਆ, ਨਵੇਂ ਨਵੇਂ ਵੀਡੀਓ ਚੱਲ ਪਈਆਂ ਵਾ, ਸੋਸ਼ਲ ਮੀਡੀਆ ਉੱਪਰ ਲੋਕ ਬੜਾ ਧਿਆਨ ਰੱਖਦੇ ਆ, ਔਰ ਤੁਸੀਂ ਬੜੇ ਪੁਰਾਣੇ ਸੰਗੀਤ ਦੇ ਰੇਡੀਓ ਮਤਲਬ ਐਵੇਂ ਦੀਆਂ ਚੀਜ਼ਾਂ ਰੱਖੀਆਂ ਹੋਈਆਂ, ਉਹਦੇ ਸੰਬੰਧ 'ਚ ਕੀ ਜਾਣਕਾਰੀ ਦਿੰਦੇ ਬੱਚਿਆਂ ਨੂੰ?
ਇਹ ਬੱਚਿਆਂ ਨੂੰ ਜੀ ਇਹੋ ਜਾਣਕਾਰੀ ਦੇਈਦੀ ਆ ਵੀ ਜੋ ਵੀ ਚੀਜ਼ ਪੁਰਾਣੀ ਉਹਨੂੰ ਸਾਂਭੋ, ਨਹੀਂ ਸਾਂਭੀ ਜਾਂਦੀ ਤੇ ਮੈਨੂੰ ਦੇ ਜਾਓ, ਮੈਂ ਇੱਥੇ ਸਾਂਭ ਲੂੰਗਾ। ਜੇ ਕੋਈ ਪੈਸੇ ਲੈਣ ਜੋਗਾ ਪੈਸੇ ਲੈ ਲੈ, ਨਹੀਂ ਪੈਸੇ ਲੈਣ ਯੋਗ ਜਿਹਨੇ ਮਤਲਬ ਆਪਣੀ ਖੁਸ਼ੀ ਤੌਰ 'ਤੇ ਦੇਣਾ ਤੇ ਇੱਥੇ ਮੇਰੇ ਦੁਕਾਨ ਰੱਖ ਕੇ ਤੇ ਮੈਂ ਸਾਂਭ ਲੂੰਗਾ। ਕਿਉਂ ਇਹਨੂੰ ਸਾਂਭੋ ਜ਼ਰੂਰ, ਇਹ ਪੁਰਾਣਾ ਵਿਰਸਾ ਗੁਰੂ ਨਾਨਕ ਪਾਤਸ਼ਾਹ ਦੇ ਟਾਈਮ ਦਾ ਵਿਰਸਾ ਵਾ ਤੇ ਇਹਨੂੰ ਸਾਂਭੋ ਜ਼ਰੂਰ।
ਤੁਸੀਂ ਵੇਖਿਆ ਵਾ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਦੇ ਅ, ਸਿੱਕੇ, ਮੋਰੀ ਵਾਲੇ ਪੈਸੇ ਜਿਹੜੇ ਰੱਖੇ ਹੋਏ ਆ, ਸੰਭਾਲ ਕੇ ਰੱਖੇ ਹੋਏ।
ਹਾਂ,
ਅੱਜ ਦੀ ਨਵੀਂ ਜਨਰੇਸ਼ਨ ਜਿਹੜੀ ਆ ਗਈ ਆ, ਨਵੀਂ ਪੀੜ੍ਹੀ ਆ, ਇਹਨਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਕਿ ਉਸ ਸਮੇਂ ਇਹ ਕਿਸ ਤਰ੍ਹਾਂ ਚੱਲਦੇ ਹੁੰਦੇ ਸੀ ਔਰ ਕੀ ਇਹਦੀ ਮੁੱਲ ਹੁੰਦੀ ਸੀ, ਅੱਜ ਇਹਦੀ ਕੀ ਅਹਿਮੀਅਤ ਹੈਗੀ ਆ।
ਅੱਜ ਇਹਦੀ ਅਹਿਮੀਅਤ ਇਹ ਆ ਜੀ, ਕਈ ਆਉਂਦੇ ਆਂਦੇ ਸਾਨੂੰ ਦੇ ਦਿਓ, ਵੇਚ ਦਿਓ ਇਹ, ਪਰ ਨਹੀਂ ਅਸੀਂ ਵੇਚਣੇ ਨਹੀਂ, ਅਸੀਂ ਨਿਸ਼ਾਨੀ ਰੱਖੀ ਇੱਕ ਵੀ ਪੁਰਾਣੇ ਸਮੇਂ ਦਾ ਇੱਕ ਪੈਸਾ, ਦੋ ਪੈਸੇ, ਤਿੰਨ ਪੈਸੇ, ਪੰਜ ਪੈਸੇ, ਉਹ ਸਾਰੇ ਇਹਦੇ ਵਿੱਚ ਮੌਜੂਦ ਆ। ਮੋਰੀ ਵਾਲੇ ਪੈਸੇ ਤੇ ਸਾਡੀ ਸੰਭਾਲ ਤੋਂ ਪਹਿਲਾਂ ਚੱਲ ਗਏ ਆ, ਪਰ ਦਸ ਪੈਸੇ ਤੱਕ ਅਜੇ ਤੱਕ ਸਾਰੇ ਉਹ ਮਤਲਬ ਜਿੰਨੇ ਇੱਕ ਪੈਸਾ, ਦੋ ਪੈਸੇ, ਪੰਜ ਪੈਸੇ ਹੈਗੇ ਸਾਰੇ। ਤੇ ਇਹ ਰੱਖਣਾ ਸਾਡੀ ਸ਼ੌਂਕ ਹੀ ਆ, ਸਾਡੇ ਸਾਰੇ ਪਰਿਵਾਰ ਦਾ ਇਹੋ ਸ਼ੌਂਕ ਵੀ ਰੱਖਣਾ ਹੀ ਹੈ।
ਤੁਸੀਂ ਫਿਰ ਇਹ ਜਿਹੜੀਆਂ ਚੀਜ਼ਾਂ ਵਸਤੂਆਂ ਵਾ, ਜੇ ਤੁਹਾਨੂੰ ਕੋਈ ਪੁਰਾਣੀਆਂ ਕੋਈ ਦਿੰਦਾ ਵਾ, ਫਿਰ ਤੁਸੀਂ ਕਿਸ ਤਰ੍ਹਾਂ ਨੂੰ ਮਤਲਬ ਇਹ 'ਤੇ ਖਰਚ ਕਰਦੇ ਜੇ? ਕੀ ਮੁੱਲ ਵੀ ਲੈਣਾ ਪੈਂਦਾ ਤੁਹਾਨੂੰ ਉਹਦੇ ਵਿੱਚ ਜਾਂ ਤੁਹਾਨੂੰ ਆਪਣੇ ਆਪ ਹੀ ਇਹ ਲੱਭਣੀਆਂ ਪੈਂਦੀਆਂ ਕਿਤੇ ਜਾ ਕੇ?
ਨਹੀਂ, ਲੱਭਣੀਆਂ ਪੈਂਦੀਆਂ ਜ਼ਿਆਦੀਆਂ, ਮੁੱਲ ਤੇ ਕੋਈ ਘੱਟ ਹੀ ਦਿੰਦਾ ਕੋਈ। ਮਤਲਬ ਉਹ ਦੌੜਾ ਦੋੜਾ ਵਾ ਹੁਣ ਉਹ ਉਹ ਇੱਕ ਚਤਾਲਿਆਂ ਦਾ ਵਾ ਗੁਰਮੁਖ ਸਿੰਘ, ਉਹਨੇ ਮੈਨੂੰ ਦਿੱਤਾ ਵਾ ਤੇ ਉਹ ਮੈਂ ਲਿਆਣ ਕੇ ਧੋ ਕੇ ਸਾਂਭ ਕੇ ਰੱਖਿਆ ਵਾ।
ਕੀ ਕੰਮ ਆਉਂਦਾ ਜੀ?
ਇਹ ਤੂੜੀ ਢੋਈ ਦੀ ਇਹਦੇ ਨਾਲ, ਮਤਲਬ ਹੁਣ ਤੇ ਪੱਲੀਆਂ ਨਾਲ ਤੂੜੀ ਢੋਂਦੇ ਆ ਨਾ, ਉਦੋਂ ਹੱਥ ਦੇ ਬੁਣੇ ਦੇ ਮਤਲਬ ਹੱਥ ਦਾ ਉਣਿਆ ਜਿਹੜਾ ਦੋੜਾ ਵਾ ਬਣਿਆ ਹੁੰਦਾ ਦਰੀ ਦੀ ਟਾਈਪ ਦਾ, ਤੇ ਉਹ ਫਿਰ ਰੱਖਿਆ ਸਾਂਭ ਕੇ ਉਹਦਾ।
ਅੱਜ ਦੇ ਯੁੱਗ ਵਿੱਚ ਲੋਕ ਜਿਹੜੇ ਆ ਨਵੇਂ ਨਵੇਂ ਮਤਲਬ ਧਾਤੂਆਂ ਨਾਲ ਬਣੇ ਹੋਏ ਬਰਤਨ ਜਾਂ ਖਾਣੇ ਲਈ ਡਿਸਪੋਜ਼ੇਬਲ ਚੀਜ਼ਾਂ ਵਰਤਣੀਆਂ ਸ਼ੁਰੂ ਕਰ ਦਿੱਤੀਆਂ ਹੋਈਆਂ। ਮਾਹੌਲ ਦੇ ਹਿਸਾਬ ਨਾਲ ਬਦਲ ਗਿਆ, ਕਿੰਨਾ ਬਦਲਾਅ ਆ ਗਿਆ ਪੁਰਾਣੇ ਸਮੇਂ ਤੋਂ ਲੈ ਕੇ ਹੁਣ ਤੱਕ। ਤੁਸੀਂ ਅੱਜ ਵੀ ਪਿੱਤਲ ਦੇ ਭਾਂਡੇ ਔਰ ਉਹਦੇ ਵਿੱਚ ਹਰ ਤਰ੍ਹਾਂ ਦੀ ਇਹ ਚੀਜ਼ ਭੜੋਲੀ ਆ, ਇਹ ਜਿਵੇਂ ਪੁਰਾਣੇ ਸਮੇਂ ਵਿੱਚ ਆਮ ਪਿੰਡਾਂ ਵਿੱਚ ਘਰਾਂ 'ਚ ਸਾਗ ਇਹ ਚੀਜ਼ ਲਈ ਵਰਤੋਂ ਆਉਂਦੀ ਸੀ, ਇਹਨੂੰ ਤੁਸੀਂ ਸੰਭਾਲ ਕੇ ਰੱਖਿਆ, ਇਹਦੇ ਬਾਰੇ ਨਵੀਂ ਪੀੜ੍ਹੀ ਨੂੰ ਕੀ ਤੁਸੀਂ ਦੱਸਣਾ ਚਾਹੁੰਦੇ ਜੀ?
ਹਾਂ, ਇਹਦੇ ਵਿੱਚ ਜੀ ਆਪਾਂ ਜਿਹੜੀ ਵੀ ਚੀਜ਼ ਬਣਾਵਾਂਗੇ, ਸਾਗ ਬਣਾਵਾਂਗੇ ਜਾਂ ਦੁੱਧ ਉਬਲਣਾ ਧਰਾਂਗੇ, ਉਹ ਤੋਂ ਦੁੱਧ ਤੋਂ ਬਾਅਦ 'ਚ ਮਲਾਈ ਆਊਗੀ, ਘਿਓ ਬਣਾਉਣਗੀਆਂ ਬੀਬੀਆਂ, ਉਹ ਬੜੀ ਵਧੀਆ ਚੀਜ਼ ਸੀ। ਅੱਜ ਕੱਲ੍ਹ ਦਾ ਤਾਂ ਮਾਹੌਲ ਹੀ ਬਦਲ ਗਿਆ, ਉਹ ਤਾਂ ਪਤਾ ਹੀ ਨਹੀਂ ਕੀ ਕੁਛ ਕਰੀ ਜਾਂਦੀਆਂ। ਸਾਗ ਬਣਾਵਾਂਗੇ ਤੇ ਵਧੀਆ ਬਣੂਗਾ, ਟੌਰੀ ਬਣੂਗਾ। ਤੁਸੀਂ ਇਹਦਾ ਸਾਗ ਬਣਿਆ ਖਾ ਕੇ ਵੇਖਿਓ ਕਿਤੇ, ਬੜੀ ਵਧੀਆ ਚੀਜ਼ ਹੈ ਇਹ। ਤੇ ਪਰ ਉਹ ਲੋਕ ਵਰਤਦੇ ਨਹੀਂ ਹੁਣ, ਨਾ ਬੱਚੇ ਸਮਝਦੇ ਹੀ ਆ।
ਮਿੱਟੀ ਦੇ ਘੜੇ ਆ, ਅੱਜ ਕੱਲ੍ਹ ਆਰ ਓ ਫਿਲਟਰ ਲੱਗ ਗਏ ਘਰਾਂ ਵਿੱਚ, ਹੈ ਨਾ। ਮਿੱਟੀ ਦੇ ਬਰਤਨਾਂ ਵਿੱਚ ਪਾਣੀ ਪੀਣ ਦੀ ਕੀ ਅਹਿਮੀਅਤ ਹੁੰਦੀ ਹੈ ਔਰ ਕਿਸ ਤਰ੍ਹਾਂ ਤੁਸੀਂ ਇਹਨੂੰ ਮਤਲਬ ਦੱਸਦੇ ਜੇ?
ਮਿੱਟੀ ਦੇ ਘੜੇ ਜੀ ਮਾੜਾ ਪਾਣੀ ਵੀ ਪੈ ਜੇ ਨਾ ਤੇ ਉਹ ਮਿੱਟੀ ਦਾ ਘੜਾ ਜਿਹੜਾ ਉਹ ਮਤਲਬ ਸਾਫ਼ ਕਰ ਦਿੰਦਾ ਵਾ ਉਹਨੂੰ, ਆਰ ਓ ਦੀ ਤਰ੍ਹਾਂ ਹੀ ਕਰ ਦਿੰਦਾ, ਵਧੀਆ ਪਾਣੀ ਕਰ ਦਿੰਦਾ। ਪਰ ਹੁਣ ਉਹ ਬੱਚੇ ਸਮਝਦੇ ਨਹੀਂ, ਪਾਣੀ ਨਹੀਂ ਪਾਉਂਦੇ ਇਹ 'ਚ, ਸਿੱਧਾ ਆਰ ਓ ਦੇ ਵਿੱਚੋਂ ਫਿਲਟਰ ਵਿੱਚ ਫਰਿੱਜ ਦੇ ਤੇ ਫਰਿੱਜ ਨੂੰ ਪਾਣੀ ਪੀਣ ਨੂੰ ਦਿੰਦੇ ਠੰਡਾ। ਉਹ ਗੱਲ ਹੀ ਨਹੀਂ ਰਹੀ ਘੜਿਆਂ ਵਾਲੀ ਆ, ਵੇਖ ਲਓ ਵਰਤੋਂ ਨਹੀਂ ਹੋ ਰਹੀ ਇਹਨਾਂ ਦੀ ਅੱਜ ਕੱਲ੍ਹ।
ਪੁਰਾਣੇ ਸਮੇਂ ਵਿੱਚ ਬੌਲਦ ਜਦੋਂ ਚੱਲਦੇ ਸੀ, ਤੁਸੀਂ ਦੱਸਿਆ ਕਿ ਉਹਦੇ ਗਲ ਵਿੱਚ ਅਸੀਂ
ਮੇਲਾ ਆ ਮੇਲਾ ਪਾਉਂਦੇ ਆ।
ਮੇਲਾ ਬੰਨ੍ਹਦੇ ਸੀ।
ਆ ਵੇਖੋ ਮੇਲਾ, ਉਦੋਂ ਮਤਲਬ ਸ਼ੌਂਕ ਨਾਲ ਬਲਦਾਂ ਦੇ ਪਾਈ ਦੀਆਂ ਸੀ, ਜਾਂ ਕਿਤੇ ਗੁਰਦੁਆਰਾ ਸਾਹਿਬ ਕਰਨੇ, ਗੁਰੂ ਅਰਜਨ ਦੇਵ ਪਾਤਸ਼ਾਹ ਦੇ ਗੁਰਦੁਆਰੇ ਖੜਨੇ ਮੱਥਾ ਟੇਕਣ ਮੱਸਿਆ ਵਾਲੇ ਦਿਨ, ਚੇਤ ਦੀ ਮੱਸਿਆ ਵਾਲੇ ਦਿਨ। ਉਦੋਂ ਫਿਰ ਪਾ ਕੇ ਸ਼ਿੰਗਾਰ ਕਰਕੇ ਉਹ ਬਖੇਰਨੇ ਆ, ਮਤਲਬ ਜੋ ਵੀ ਸ਼ਿੰਗਾਰ ਹੋਇਆ ਜਾਣਾ ਜਿੰਨਾ ਵੀ, ਤੇ ਉਹ ਮਹਾਰਾਜ ਦੇ ਮੱਥਾ ਟੇਕ ਕੇ ਆਉਣਾ ਸਾਲ ਬਾਅਦ। ਤੇ ਉਹ ਵੀ ਸ਼ੌਂਕ ਹੁੰਦੇ ਸੀ, ਹੁਣ ਸ਼ੌਂਕ ਖਤਮ ਹੋ ਗਏ। ਅਜੇ ਵੀ ਸਾਡਾ ਭਾਈ ਸਾਹਿਬ ਕੋਲ, ਉਹਦੇ ਕੋਲ ਮਾਲੀ ਆ ਇੱਕ, ਮਾਲੀ ਲੈ ਕੇ ਜਾਂਦਾ, ਮੇਲਾ ਲਿਖਾਉਂਦਾ ਸਾਡੀਆਂ। ਇਹ ਸ਼ੌਂਕ ਦੀ ਗੱਲ ਆ।
ਅੱਜ ਦੇ ਯੁੱਗ ਵਿੱਚ ਵੀ ਕਈ ਇਹੋ ਜਿਹੇ ਲੋਕ ਤੁਹਾਡੇ ਸਰਕਲ ਵਿੱਚ ਹੈਗੇ ਆ ਜਿਹੜੇ ਕਿ ਇਹਨਾਂ ਚੀਜ਼ਾਂ ਨੂੰ ਮਤਲਬ ਪਸੰਦ ਕਰਦੇ ਆ ਔਰ ਤੁਹਾਡੇ ਕੋਲ ਜੇ ਲੋੜ ਪੈਂਦੀ ਹੈ, ਜਦੋਂ ਕੋਈ ਮੇਲਾ ਹੁੰਦਾ ਜਾਂ ਕਿਤੇ ਉਰੋਂ ਲੈ ਕੇ ਜਾਂਦੇ ਆ।
ਹੈ। ਹਾਂਜੀ, ਲੈ ਕੇ ਜਾਂਦੇ ਆ।
ਤੁਸੀਂ ਉਹਨਾਂ ਦੱਸ ਰਹੇ ਸੀ ਇੱਕ ਮੰਜਾ ਵਾ, ਕਿੰਨਾ ਪੁਰਾਣਾ ਵਾ, ਕਿੰਨੇ ਸਾਲ ਪੁਰਾਣਾ ਵਾ?
ਪੁਰਾਣਾ ਇਹ ਸਾਡੀ ਬੀਬੀ ਦਾ ਦਾਜ ਹੈ, ਇਹ ਬਹੁਤ ਜ਼ਿਆਦਾ ਪੁਰਾਣਾ ਹੈ। ਇਹ ਮਤਲਬ ਬਹੁਤ ਹੀ ਪੁਰਾਣਾ ਹੋਊਗਾ, ਕੋਈ ਸੱਠ ਸਾਲ ਦੇ ਸਾਡੇ ਬੀਬੀ ਹੋ ਕੇ ਮਰੇ ਆ, ਸੱਠ ਪੈਂਹਠ ਸਾਲ ਦੇ। ਉਹਨਾਂ ਦਾ ਦਾਜ ਆ, ਹਿਸਾਬ ਲਾ ਲਓ ਕਿੰਨਾ ਹੋਊਗਾ। ਇਹ ਅਸੀਂ ਸਾਂਭ ਕੇ ਰੱਖਿਆ ਅਜੇ ਤੱਕ, ਚਲੋ ਇੱਦਾਂ ਦਾ ਹੀ ਆ ਜਿੱਦਾਂ ਦਾ ਹੈਗਾ ਵਿਚਾਰਾ, ਅਸੀਂ ਇਹਨੂੰ ਦੇਸੀ ਲਿਬਾਸ 'ਚ ਹੀ ਰੱਖਿਆ ਜੀ।
ਇੱਕ ਅੱਜ ਕੱਲ੍ਹ ਤੁਸੀਂ ਖੁਦ ਵੇਖਿਆ ਹੋਣਾ ਵਾ ਕਿ ਵੱਡੇ ਵੱਡੇ ਅੱਜ ਕੱਲ੍ਹ ਰੈਸਟੋਰੈਂਟ ਕਹਿ ਲਓ, ਹੋਟਲ ਕਹਿ ਲਓ, ਜਿੱਥੇ ਕਿ ਪੁਰਾਣਾ ਸ- ਸੱਭਿਆਚਾਰ ਜਿਹੜਾ ਵਾ ਮੁੜ ਤੋਂ ਉੱਥੇ ਉਹਨੂੰ ਵਸਾਇਆ ਜਾ ਰਿਹਾ। ਉੱਥੇ ਪੁਰਾਣੀਆਂ ਚੀਜ਼ਾਂ ਨੂੰ, ਚਰਖਾ ਹੋ ਗਿਆ ਜਿਵੇਂ ਤੁਸੀਂ ਸੰਭਾਲ ਕੇ ਰੱਖੇ ਹੋਏ ਆ, ਐਵੇਂ ਦੀਆਂ ਚੀਜ਼ਾਂ ਉੱਥੇ ਅ, ਰੱਖਦੇ ਆ ਤਾਂ ਕਿ ਲੋਕ ਉਹਨੂੰ ਖਿੱਚ ਦਾ ਕੇਂਦਰ ਬਣਦੇ ਆ, ਹੈ ਨਾ। ਔਰ ਇਸ ਤਰ੍ਹਾਂ ਦੇ ਕਦੀ ਤੁਹਾਡੇ ਲੋਕਾਂ ਨਾਲ ਤੁਹਾਡਾ ਸੰਪਰਕ ਹੋਇਆ ਹੋਊਗਾ ਜਾਂ ਹੋਟਲ ਵਾਲਿਆਂ ਨੇ ਕਦੀ ਤੁਹਾਨੂੰ ਕਿਹਾ ਹੋਊ ਵੀ ਸਾਨੂੰ ਇਹ ਚੀਜ਼ਾਂ ਦੇ ਦਿਓ, ਇਹਦੇ ਜੋ ਪੈਸੇ ਲਓ ਅਸੀਂ ਤੁਹਾਨੂੰ ਦੇ ਦੇਵਾਂਗੇ, ਕੀ ਉਹਦੇ ਸੰਬੰਧ 'ਚ ਤੁਹਾਡੇ ਨਾਲ ਐਵੇਂ ਦੀ ਕਦੀ ਵਾਕਿਆ ਵਾਪਰਿਆ?
ਨਹੀਂ, ਕਦੀ ਮੇਰੇ ਨਾਲ ਨਹੀਂ ਇੱਦਾਂ ਦਾ ਹੋਇਆ। ਅਵਲ ਤੇ ਮੈਂ ਦੇਣਾ ਹੀ ਨਹੀਂ ਇਹ, ਜਿੰਨਾ ਚਿਰ ਮੈਂ ਜੀਣਾ ਮੈਂ ਨਹੀਂ ਦੇਣਾ। ਇਹ ਕਮਰਾ ਤੇ ਨਾ ਢਾਉਣਾ ਵਾ ਤੇ ਨਾ ਹੀ ਕੋਈ ਸਮਾਨ ਹੀ ਇਹ ਚੋਂ ਦੇਣਾ। ਇਹ ਮਤਲਬ ਇੱਦਾਂ ਹੀ ਮੇਰਾ ਇੱਕ ਜਾਗਰੂਕ ਵੀ ਹੋਣੀ ਰਹੂਗੀ ਵੀ ਮੈਂ ਇਹ ਸਾਂਭਿਆ ਸੀ। ਚਲੋ ਮੇਰੇ ਘਰ ਦੇ ਵੀ ਬੜਾ ਸਾਥ ਦਿੰਦੇ ਆ ਤੇ ਪਰ ਇਹ ਚੀਜ਼ਾਂ ਮੈਂ ਨਹੀਂ ਕਿਸੇ ਨੂੰ ਦੇਣੀਆਂ।
ਪੁਰਾਣੇ ਵਿਆਹਾਂ ਦੇ ਸਮੇਂ ਅ, ਲੜਕੀਆਂ ਨੂੰ ਫੁਲਕਾਰੀਆਂ ਨਾਲ ਹੈ ਨਾ ਉਹਨਾਂ ਨੂੰ ਨਵਾਜਿਆ ਜਾਂਦਾ ਸੀ, ਫੁਲਕਾਰੀ ਨਾਲ ਉਹਨਾਂ ਨੂੰ ਉਹਨਾਂ ਦੀ ਸਤਿਕਾਰ ਦਿੱਤਾ ਜਾਂਦਾ ਸੀ, ਬਜ਼ੁਰਗ ਵੱਡੇ ਆਸ਼ੀਰਵਾਦ ਦਿੰਦੇ ਸੀ ਵਿਆਹਾਂ ਸਮੇਂ।
ਹਾਂਜੀ,
ਇਹ ਚੀਜ਼ਾਂ ਸਾਰੀਆਂ ਦੀ ਸਮੇਂ ਅੱਜ ਦੇ ਯੁੱਗ ਵਿੱਚ ਅ, ਪਹਿਨਾਵਾ ਇੰਨਾ ਚੇਂਜ ਆ ਗਈ ਹੈ, ਬਦਲਾਅ ਆ ਗਿਆ ਹੋਇਆ ਵਾ, ਔਰ ਪੁਰਾਣੇ ਸਮੇਂ ਨੂੰ ਹੁਣ ਦੇ ਹਿਸਾਬ ਨਾਲ ਕਿਸ ਤਰ੍ਹਾਂ ਤੁਸੀਂ ਕੰਪੇਅਰ ਕਰਦੇ ਜੇ?
ਫੁਲਕਾਰੀ ਦੀ ਅਜੇ ਵਰਤੋਂ ਹੋ ਰਹੀ ਆ, ਪਰ ਹੁਣ ਉਹ ਫੁਲਕਾਰੀ ਚੁੰਨੀਆਂ ਆ ਗਈਆਂ ਵਾ, ਮਤਲਬ ਕੁੜੀਆਂ ਦੇ ਲੈਣ ਨੂੰ ਆ ਗਈਆਂ ਵਾ, ਪਰ ਉਹ ਗੱਲ ਨਹੀਂ ਬਣਦੀ। ਫੁਲਕਾਰੀ ਜਿਹੜੀ ਫੁਲਕਾਰੀ ਦੀ ਅਜੇ ਵਰਤੋਂ ਹੈਗੀ ਆ। ਇਹਦਾ ਮਤਲਬ ਅਜੇ ਵੀ ਆਪਾਂ ਜੋ ਕੁੜੀ ਨੂੰ ਨਹਾਉਣਾ ਵਾ ਜਾਂ ਮੁੰਡੇ ਨੂੰ ਨਹਾਉਣਾ ਵਾ, ਉਦੋਂ ਫੁਲਕਾਰੀ ਦੀ ਵਰਤੋਂ ਕਰਦੇ ਆ। ਇਹ ਅਜੇ ਵੀ ਚੱਲਦਾ ਇਹ ਰਿਵਾਜ, ਇਹ ਨਹੀਂ ਬੰਦ ਹੋਇਆ।
ਮਤਲਬ ਅੱਜ ਕੱਲ੍ਹ ਦੀ ਫੁਲਕਾਰੀ ਜਿਵੇਂ ਕਹਿਣ ਤੁਹਾਡਾ ਮਸ਼ੀਨੀ ਯੁੱਗ ਨਾਲ ਯਾਰ, ਜਿਹੜੀ ਪੁਰਾਣੀ ਸੀ ਉਸ ਸਮੇਂ ਨੇ ਕਿਸ ਤਰ੍ਹਾਂ ਮਤਲਬ ਹੱਥ ਨਾਲ ਕਰਦੇ ਸੀ ਕੀ ਔਰ
ਹਾਂਜੀ, ਇਹ ਹੱਥ ਨਾਲ ਕਰਦੇ, ਇਹ ਫੁਲਕਾਰੀ ਹੱਥ ਨਾਲ ਕਰਦੇ। ਇਹਦੇ ਬੀਬੀਆਂ ਕੁੜੀਆਂ ਆਪਣੀਆਂ ਜਿੰਨੀਆਂ ਵੀ ਮਤਲਬ ਜੋ ਚਰਖੇ ਕੱਤਦੀਆਂ ਸੀ, ਫਿਰ ਉਹ ਤੋਂ ਬਾਅਦ ਉਹ ਉਣਦੀਆਂ ਸੀ, ਉਹਨੂੰ ਉਣ ਕੇ ਬਣਾ ਕੇ ਫਿਰ ਉਹਨਾਂ ਧਾਗੇ ਨਾਲ ਕੱਢਣਾ, ਇਸ ਚੀਜ਼ ਨੂੰ ਹੱਥ ਨਾਲ ਕੱਢਦੀਆਂ ਸੀ। ਤੇ ਹੁਣ ਇਹਨਾਂ ਨਹੀਂ ਕਰਦੀਆਂ ਕੁੜੀਆਂ, ਨਹੀਂ ਜੋਗੀਆਂ।
ਪੁਰਾਣੇ ਜਿਹੜੇ ਸੰਗੀਤ ਸੀ ਉਹਦੇ ਸੰਬੰਧ 'ਚ ਕੋਈ ਕੋਈ ਚੀਜ਼ਾਂ ਤੁਸੀਂ ਰੱਖੀਆਂ ਹੋਈਆਂ, ਉਹਦੇ ਬਾਰੇ ਕੋਈ ਜਾਣਕਾਰੀ ਦਿਓ ਫੜ ਕੇ। ਕਿੱਥੇ ਹੈਗੀ ਤੁਹਾਡੀ ਆ, ਇਹਨਾਂ ਨੂੰ ਕੀ ਕਹਿੰਦੇ ਸੀ ਔਰ ਉਹ ਕਿਹਦੇ?
ਇਹ ਤੂੰਬੀ ਆ, ਇਹ ਵੀ ਇਹ ਵੀ ਪੁਰਾਣੇ ਯੁੱਗ ਦੀ ਆ, ਪਰ ਇਹ ਵੀ ਮਤਲਬ ਇੱਕ ਬੜੀ ਬੜਾ ਵਧੀਆ ਸਾਜ਼ ਸੀ, ਜਮਲੇ ਜੱਟ ਦਾ ਮਤਲਬ ਬਣਾਈ ਤੂੰਬੀ ਹੈ, ਇਹ ਬਹੁਤ ਵਧੀਆ ਚੀਜ਼ ਹੈ।
ਹਾਂ, ਇੱਧਰ ਘੁੰਮ। ਹੂੰ।
ਤੇ ਚਲੋ ਅੱਜ ਤੇ ਹੁਣ ਯੁੱਗ ਹੀ ਬਦਲ ਗਿਆ ਤੇ ਪਰ ਇਹ ਬੜੀ ਵਧੀਆ ਚੀਜ਼ ਸੀ, ਬੜਾ ਵਧੀਆ ਸਾਜ਼ ਸੀ।
ਇਹ ਕਈ ਮਤਲਬ ਵੱਡੇ ਵੱਡੇ ਪੰਜਾਬੀ ਗਾਇਕ ਵੀ ਇਹਨਾਂ ਚੀਜ਼ਾਂ ਨੂੰ ਆਮ ਹੀ ਵਰਤਦੇ ਦੇ ਆ।
ਹਾਂ, ਅਜੇ ਵਰਤਦੇ।
ਇਹ ਇਹ ਚਿਮਟਾ ਵਾ ਇਹਨੂੰ।
ਇਹ ਚਿਮਟਾ ਸ਼ਬਦ ਗੁਰਬਾਣੀ ਜਦੋਂ ਤੋਂ ਪੜ੍ਹਿਆ ਜਾਵੇ ਉਦੋਂ ਵੀ ਇਹ ਚਿਮਟੇ ਦੀ ਵਰਤੋਂ ਹੁੰਦੀ ਆ। ਤੇ ਕਿਤੇ ਮਹਾਰਾਜ ਦਾ ਕਿਤੇ ਵੀ ਸ਼ਬਦ ਗੁਰਬਾਣੀ ਹੋਵੇ ਦੀ ਚਿਮਟੇ ਦੀ ਬਹੁਤ ਜ਼ਰੂਰੀ ਆ। ਅਜੇ ਤੱਕ ਸਾਡੇ ਕੋਲ ਤਵੇ ਵੀ ਪਏ ਆ, ਤਵੇ ਜਿਹੜੇ ਪੁਰਾਣੇ ਤਵੇ ਮਸ਼ੀਨਾਂ 'ਤੇ ਚੱਲਦੇ ਸੀ ਨਾ, ਉਹ ਵੀ ਸਾਡੇ ਕੋਲ ਇੱਕ ਭਾਈ ਸਾਹਿਬ ਇੱਕ ਦਿਨ ਦੇ ਕੇ ਗਿਆ, ਵਿਖਾਉਣਾ ਤੁਹਾਨੂੰ ਮੈਂ।
ਇੱਕ ਜਿਹੜਾ ਅਹ, ਤੁਸੀਂ ਪੁਰਾਣੇ ਅੱਜ ਦੀ ਟਾਈਮ ਵਿੱਚ ਜਿਵੇਂ ਅਹ, ਅਹ, ਨਵੀਆਂ ਅਲਮਾਰੀਆਂ ਆ ਗਈਆਂ ਵਾ, ਇਸ ਸੰਬੰਧ ਵਿੱਚ ਇਹ ਤੁਸੀਂ ਸੰਭਾਲ ਕੇ ਰੱਖਿਆ ਹੋਇਆ ਹੈ, ਇਸ ਇਹਨੂੰ ਕੀ ਕਹਿੰਦੇ ਔਰ ਕਿੰਨਾ ਪੁਰਾਣਾ ਇਹ ਅਹ, ਸੰਦੂਕ ਹੈਗਾ ਇਹ?
ਅੱਜ ਤੋਂ ਕੋਈ ਪੰਜਾਹ ਸੱਠ ਸਾਲ ਪੁਰਾਣਾ ਇਹ ਇਹ ਜਿਹੜਾ ਸੰਦੂਕ ਹੈ ਨਾ, ਇਹ ਸੱਠ ਸੱਤਰ ਸਾਲ ਪੁਰਾਣਾ ਹੋਊਗਾ।
ਜੀ।
ਸਾਡੇ ਕੋਲ ਤਵੇ ਵੀ ਵੇਖੋ ਪਏ ਪੁਰਾਣੇ ਅਜੇ ਤੱਕ। ਇਹ ਪੁਰਾਣੇ ਗੀਤ ਇਹਨਾਂ ਦੇ ਵਿੱਚ ਜਿਹੜੇ ਵੀ ਮਤਲਬ ਇੱਥੇ ਇੱਕ ਦਿਨ ਇੱਕ ਮੁੰਡਾ ਦੇ ਕੇ ਗਿਆ, ਬੜੇ ਤਵੇ ਸਾਡੇ ਕੋਲ ਮਸ਼ੀਨ ਲਿਆਉਣ ਵਾਲੀ ਆ, ਲਿਆਉਣੀ ਕਿਸੇ ਦਿਨ ਉਹ ਵੀ। ਆ ਵੇਖੋ ਇਹਨਾਂ ਦੇ ਵਿੱਚ ਪਤਾ ਨਹੀਂ ਇੱਕ ਤਵੇ ਗਾਣੇ ਦੇ ਵਿੱਚ, ਇੱਕ ਤਵੇ ਦੇ ਵਿੱਚ ਮੇਰੇ ਖਿਆਲ ਵੀਹ ਵੀਹ ਤੀਹ ਤੀਹ ਗਾਣੇ ਆ। ਤੇ ਇਹ ਪੁਰਾਣੇ ਯੁੱਗ ਦੇ ਜਿੱਦਾਂ ਨਰਿੰਦਰ ਬੀਬਾ ਦੇ, ਸੁਰਿੰਦਰ ਕੌਰ ਦੇ, ਇੱਦਾਂ ਮਤਲਬ ਇਹ ਚੀਜ਼ਾਂ ਵੀ ਸਾਡੇ ਕੋਲ ਬੜੀਆਂ ਪਈਆਂ ਵਾ। ਤੇ ਪਰ ਮਸ਼ੀਨ ਵੀ ਲਿਆਉਂਦੇ ਆ, ਲਿਆਉਣੀ ਅਸੀਂ।
ਇਹ ਤੇ ਬਹੁਤ ਹੀ ਵਧੀਆ ਚੀਜ਼ ਆ। ਜਿਹੜੀ ਚੀਜ਼ ਆ ਨਾ, ਇਹ ਅੱਜ ਕੱਲ੍ਹ ਦੀਆਂ ਪੇਟੀਆਂ ਅਲਮਾਰੀਆਂ ਨੇ, ਇਹਦੀ ਕੀ ਰੀਸ ਕਰ ਲੈਣੀ ਆ। ਇਹਦੇ ਵਿੱਚ ਤੁਸੀਂ ਰਜਾਈਆਂ ਰੱਖੋ, ਖੇਸ ਰੱਖੋ, ਜੋ ਵੀ ਸਮਾਨ ਵਾਧੂ ਘਾਟੂ ਰੱਖੋ। ਦੋ ਇਹਦੇ ਬਕਸੇ ਬਣੇ ਵੇਖੋ। ਇਹ 'ਚ ਮਤਲਬ ਜਿੱਦਾਂ ਦਾ ਵੀ ਮਰਜ਼ੀ ਤੁਹਾਡੀ ਸਮਾਨ ਵਿੱਚ ਰੱਖੋ ਇਹਦੇ। ਇਹ ਬਹੁਤ ਵਧੀਆ ਚੀਜ਼ ਹੈ, ਪਰ ਇਹਨੂੰ ਵਰਤਦੇ ਨਹੀਂ ਲੋਕ ਅੱਜ ਕੱਲ੍ਹ।
ਪੁਰਾਣੇ ਸਮੇਂ ਵਿੱਚ ਆਮ ਹੀ ਘਰਾਂ 'ਚ ਅੱਜ ਵੀ ਕੁਝ ਲੋਕ ਹਲੇ ਵੀ ਅ, ਮਧਾਣੀ ਨਾਲ ਦੁੱਧ ਰਿੜਕਦੇ, ਲੱਸੀ ਕੱਢਦੇ ਆ। ਐਵੇਂ ਦੀਆਂ ਚੀਜ਼ਾਂ ਤੁਸੀਂ ਤੱਕੜੀਆਂ ਵਾ ਪੁਰਾਣੀਆਂ, ਇਹ ਸੰਭਾਲ ਕੇ ਰੱਖੀਆਂ, ਇਹ ਸੰਦ ਹੈਗੇ ਆ, ਇਹਦੇ ਬਾਰੇ ਵੀ ਕੋਈ ਜਾਣਕਾਰੀ ਦਿਓ, ਇਹ ਇਹਨਾਂ ਨੂੰ ਕੀ ਕਹਿੰਦੇ ਸੀ ਔਰ ਕਿਸ ਵਰਤੋਂ ਆਉਂਦੇ?
ਇਹਨੂੰ ਸਲੰਗ ਕਹਿੰਦੇ।
ਜੀ।
ਇਹ ਜਿਹੜੀ ਸਲੰਗ ਹੈ, ਇਹ ਮਤਲਬ ਆਪਾਂ ਜੋ ਫਲੇ ਵਾਹੁੰਦੇ ਹਨ, ਉਦੋਂ ਇੱਕ ਵਾਰਾਂ ਫਲੇ ਵਾਹ ਕੇ ਤੂੜੀ ਬਣ ਗਈ ਉੱਤੇ, ਉਦੋਂ ਦਾਣੇ ਫਲਿਆਂ ਨਾਲ ਨਿਕਲ ਗਾਈ ਦੇ, ਜਦੋਂ ਮੈਂ ਵੀ ਉਗਾਉਂਦਾ ਰਿਹਾ।
ਹੂੰ।
ਇਹ ਉਦੋਂ ਫਿਰ ਬਾਅਦ ਚ ਪੁੱਟ ਦੇਣੀ ਇਹਦੇ ਨਾਲ, ਫਿਰ ਥੱਲਿਓਂ ਨਾਲ ਜਿਹੜਾ ਉੱਤੇ ਆਉਣਾ, ਉਹਦੀ ਤੂੜੀ ਬਣ ਕੇ ਥੱਲੇ ਚੱਲ ਜਾਣੀ ਤੇ ਫਿਰ ਦੁਬਾਰਾ ਬਲਦਾਂ ਦੇ ਨਾਲ ਫਲੇ ਵਾਹੁਣੇ ਤੇ ਫਿਰ ਉਹ ਦਾਣੇ ਬਣਨੇ, ਮਤਲਬ ਇਹਦੇ ਨਾਲ ਪੁੱਟ ਦਈਦੀ। ਤੇ ਆਹ ਚੀਜ਼ਾਂ ਜਿਹੜੀਆਂ ਆਪਾਂ ਕਿਤੇ ਬਾਹਰ ਨੂੰ ਜਾਂਦੇ ਹਾਂ, ਬੰਬੀ ਤੇ ਜਾਂਦੇ ਹਾਂ, ਉਹ ਰਾਤ ਬਰਾਤੇ ਜਾਣਾ ਵਾ ਤੇ ਆਪਾਂ ਸੋਟਾ ਜਿਹੜਾ ਕੋਈ ਸੱਪ ਸੂਪੀ, ਕੋਈ ਉੱਚਾ ਨੀਵਾਂ ਥਾਂ, ਸਾਡੇ ਵਰਗਾ ਬੁੱਢਾ ਬੰਦਾ ਜਾਂਦਾ ਰਾਤ ਨੂੰ ਤੇ ਪਤਾ ਲੱਗ ਜਾਂਦਾ ਵਾ ਵੀ ਗਾੜੀ ਮਤਲਬ ਕੋਈ ਸੱਪ ਸਲੂਪੀ ਹੋਏ ਤੇ ਪਾਸੇ ਹੋ ਜਾਂਦਾ, ਤੇ ਨਾ ਮਾਰਨਾ ਹੀ ਪੈਂਦਾ ਵਾ ਤੇ ਨਾ ਮਤਲਬ ਆਪਣਾ ਵੀ ਫਾਇਦਾ ਹੋ ਜਾਂਦਾ।
ਸੁਰੱਖਿਆ ਲਈ ਵਰਤਿਆ ਜਾਂਦਾ ਸੀ।
ਹਾਂ, ਸੁਰੱਖਿਆ ਲਈ ਵਰਤਿਆ ਜਾਂਦਾ। ਤੇ ਬਾਕੀ ਇਹ ਪੁਰਾਣੇ ਸਮਾਨ ਜਿਹੜੇ ਵੀ ਆ, ਇਹ ਗੰਧਾਲੀ ਆ, ਟੋਆ ਕੱਢ, ਮਤਲਬ ਜੋ ਆਪਾਂ ਨੇ ਸਮੇਂ 'ਚ ਕਿੱਲੇ ਗੱਡਦੇ ਹਾਂ ਤੇ ਟੋਆ ਕੱਢੀਦਾ ਸੀ, ਉਹ ਗੰਧਾਲੀ ਉਹ ਜਿਹੜੀ।
ਜੀ। ਜੀ।
ਤੇ ਇਹ ਗੰਡਾਸੀ ਆਹ ਰਹਿਗਲਾ ਵਾ ਇੱਕ ਜਿਹੜਾ ਨਾ, ਮਤਲਬ ਆਪਾਂ ਜਦੋਂ ਮਕਈ ਤੋਂ ਕਾਂਡ ਆਉਣੇ ਆ, ਇਹਦੇ ਵਿੱਚ ਪਟਾਸ ਪਾ ਕੇ ਤੇ ਆਪਾਂ ਗਾਂਧਲਾ ਮਾਰ ਦੇਣਾ ਹੈ।
ਜੀ। ਹਾਂਜੀ। ਜੀ।
ਐਂ ਗਾਂਧਲਾ ਮਾਰਨਾ, ਇਹਨੇ ਖੜਾਕ ਕਰਨਾ ਵਾ ਤੇ ਜੋ ਵੀ ਮਕਈ ਤੇ ਬੈਠੇ ਜਾਨਵਰ ਉਹਨਾਂ ਉੱਡ ਜਾਣਾ।
ਆਵਾਜ਼ ਕਰਕੇ ਜਿਹੜੇ ਉੱਡ ਜਾਂਦੇ ਤਾਂ ਕਿ ਫਸਲ ਨੂੰ ਨੁਕਸਾਨ ਨਾ।
ਆਵਾਜ਼ ਬੜੀ ਕਰਨਾ, ਹਾਂ, ਨੁਕਸਾਨ ਨਾ ਪਹੁੰਚੇ। ਇਹ ਖੜਾਕ ਬਹੁਤ ਕਰਦਾ।
ਅੱਜ ਵੀ ਇਹਨਾਂ ਚੀਜ਼ਾਂ ਦੀ ਵਰਤੋਂ ਹੁੰਦੀ ਹੈ ਜਾਂ ਨਹੀਂ?
ਹੁਣ ਮਕਈ ਬੀਜਣੋਂ ਹਟ ਗਏ ਲੋਕ, ਹੁਣ ਕੀ ਆ।
ਔਰ ਇਹਦੇ ਵਿੱਚ ਇੱਕ ਸਰਦਾਰ ਜੀ ਜਾਣਕਾਰੀ ਦਿਓ ਵੀ ਜਿਵੇਂ ਅਹ, ਤੁਹਾਡੇ ਨਾਲ ਕੋਈ ਸਕੂਲਾਂ ਨਾਲ ਜਾਂ ਸਰਕਾਰ ਵੱਲੋਂ ਜਾਂ ਕਿਸੇ ਸੁਸਾਇਟੀ ਨੇ ਸੰਪਰਕ ਕੀਤਾ ਵੀ ਤੁਸੀਂ ਅੱਜ ਸੱਭਿਆਚਾਰ ਨੂੰ ਸੰਭਾਲ ਕੇ ਰੱਖਿਆ ਹੋਇਆ, ਅੱਜ ਵੀ ਤੁਸੀਂ ਮਤਲਬ ਲੋਕਾਂ ਨੂੰ ਜਾਗਰੂਕ ਕਰਨ ਵਿੱਚ ਬੜੀ ਅਹਿਮ ਭੂਮਿਕਾ ਨਿਭਾ ਰਹੇ ਜੇ, ਇਹਦੇ ਵਿੱਚ ਕਦੀ ਤੁਹਾਡੇ ਨਾਲ ਕੋਈ ਸੰਪਰਕ ਕੀਤਾ ਹੋਵੇ ਕਿਸੇ ਨੇ?
ਨਾ ਕਿਸੇ ਨੇ ਸੰਪਰਕ ਕੀਤਾ। ਸਾਡੀ ਤੇ ਪੈਨਸ਼ਨ ਨਹੀਂ ਲਵਾ ਸਕਿਆ ਕੋਈ ਅਜੇ ਤੱਕ। ਅਜੇ ਮੇਰੀ ਪੈਂਹਠ ਸਾਲ ਦੀ ਉਮਰ ਹੋ ਗਈ ਆ। ਮੇਰੇ ਇੰਨੇ ਚੰਗੇ ਚੰਗੇ ਬੰਦੇ ਪਿੰਡ ਦੇ ਵਿੱਚ ਸੱਜਣ ਮਿੱਤਰ ਨੂੰ ਜੱਸ ਨੂੰ ਪਤਾ ਵਾ, ਮੇਰੇ ਅਜੇ ਤੱਕ ਪੈਨਸ਼ਨ ਨਹੀਂ ਕਿਸੇ ਨੇ ਲਵਾਈ। ਹੋਰ ਤੇ ਗੱਲ ਛੱਡੋ ਤੇ ਤੇ ਕਿਸੇ ਨੇ ਚਲੋ ਸਰਕਾਰ ਨੇ ਤੇ ਕੀ ਆਉਣਾ ਇੱਥੇ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਿਹੋ ਜਿਹਾ ਮਾਹੌਲ ਆ।
ਤੁਸੀਂ ਇਹ ਚੀਜ਼ ਨੂੰ ਅੱਗੇ ਇਸੇ ਤਰ੍ਹਾਂ ਜਾਰੀ ਰੱਖੋਗੇ ਜਾਂ ਇਹਨੂੰ ਮਤਲਬ ਕਿਸ ਤਰ੍ਹਾਂ ਮਤਲਬ ਕੋਈ ਹੋਰ ਵੀ ਉਪਰਾਲੇ ਕਰੋ ਕਰਦੇ ਰਹੋਗੇ ਇਹਦੇ ਵਿੱਚ?
ਹਾਂ, ਜਾਰੀ ਉਪਰਾਲਾ ਕਰਦਾ ਰਹੂੰਗਾ, ਜੋ ਵੀ ਮਿਲਦਾ ਰਿਹਾ ਮੈਂ ਲਿਆਉਂਗਾ ਇੱਥੇ, ਮਤਲਬ ਜੋ ਵੀ ਜਿਹੜੀ ਵੀ ਚੀਜ਼ ਮਿਲੀ ਮੈਂ ਲਿਆਣ ਕੇ ਇੱਥੇ ਟੰਗੂੰਗਾ।
ਇਹ ਮੇਰਾ ਉਪਰਾਲਾ ਚੱਲਦਾ ਹੀ ਰਹੂ।
ਔਰ ਨਵੀਂ ਪੀੜ੍ਹੀ ਨੂੰ, ਨਵੀਂ ਜਨਰੇਸ਼ਨ ਕਹਿ ਲਓ, ਵਿਦੇਸ਼ਾਂ 'ਚ ਗਈ ਜਿਹੜੀ ਸਾਡੀ ਅ, ਨੌਜਵਾਨ ਪੀੜ੍ਹੀ ਆ, ਉਹਨੂੰ ਇਹਦੇ ਸੰਬੰਧੀ ਕਿਸ ਤਰ੍ਹਾਂ ਦੇ ਮਤਲਬ ਤੁਸੀਂ ਅਪੀਲ ਕਰਨੀ ਚਾਹੁੰਦੇ ਜੇ ਔਰ ਆਮ ਲੋਕਾਂ ਨੂੰ ਵੀ ਇਸ ਸੰਬੰਧੀ ਕੀ ਜਾਣਕਾਰੀ ਦੇਣੀ ਚਾਹੁੰਦੇ ਜੇ?
ਮੈਂ ਤੇ ਨਵੀਂ ਮਤਲਬ ਜਿੰਨੇ ਬੱਚੇ ਨਵੇਂ ਆ ਨਾ, ਜਿਹੜੇ ਬਾਹਰ ਨੂੰ ਭੱਜਦੇ ਆ, ਉਹਨਾਂ ਨੂੰ ਇਹੋ ਹੀ ਅਪੀਲ ਹੈ, ਉਹਨਾਂ ਗੜੀ ਹੱਥ ਜੋੜ ਕੇ ਬੇਨਤੀ ਵੀ ਆਪਣੇ ਮਾਂ ਪਿਓ ਨੂੰ ਤੰਗ ਨਾ ਕਰੋ, ਇੱਥੇ ਕੰਮ ਕਰੋ, ਇੱਥੇ ਬਹੁਤ ਕੁਝ ਜੇ, ਇੱਥੇ ਰੋਟੀ ਬੜੀ ਵਧੀਆ ਮਹਾਰਾਜ ਦੇਣ ਡਿਆ। ਪੰਜਾਬ ਦੀ ਧਰਤੀ ਆਪਣੀ ਸੋਨੇ ਦੀ ਧਰਤੀ ਆ, ਪਰ ਜੇ ਨਸ਼ਾ ਨਾ ਹੋਵੇ ਤੇ ਨਸ਼ਾ ਬੰਦ ਹੋਊਗਾ ਤੇ ਇਹ ਧਰਤੀ ਸੋਨੇ ਦੀ ਬਣ ਜਾਊਗੀ। ਅੱਜ ਤੇ ਜਿਹੜਾ ਚਲੋ ਮਾੜਾ ਹੀ ਹਾਲ ਹੈ, ਕਹਿ ਨਹੀਂ ਸਕਦੇ, ਪਰ ਬੱਚੇ ਫਿਰ ਵੀ ਜ਼ਬਰਦਸਤੀ ਬਾਹਰ ਤੁਰੇ ਹੀ ਜਾਂਦੇ ਆ, ਹਟ ਨਹੀਂ ਸਕਦੇ।
ਇਹ ਸਨ ਅ, ਸਰਦਾਰ ਜੀ ਜਿਨ੍ਹਾਂ ਨੇ ਸੱਭਿਆਚਾਰ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ ਔਰ ਅ, ਜਿਹੜੀ ਲੋਕਾਂ ਨੂੰ, ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹਿਣ ਔਰ ਵਿਦੇਸ਼ਾਂ ਵਿੱਚ ਜਾਣ ਦੀ ਬਜਾਏ ਪੰਜਾਬ ਵਿੱਚ ਰਹਿ ਕੇ ਇੱਥੇ ਕਾਰੋਬਾਰ ਕਰਦੇ ਹੋਏ, ਆਪਣੇ ਮਾਪਿਆਂ ਦੀ ਸੇਵਾ ਕਰਦੇ ਹੋਏ ਅੱਗੇ ਵਧਣ ਲਈ ਅਪੀਲ ਕੀਤੀ ਜਾ ਰਹੀ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.